ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਸੂਤਰਾਂ ਦੇ ਹਵਾਲੇ ਤੋਂ ਹੁਣ ਦੀ ਸਭ ਤੋਂ ਵੱਡੀ ਅਤੇ ਅਹਿਮ ਖਬਰ, ਇੱਕ ਪਾਸੇ ਜਿਮਨੀ ਚੋਣਾਂ ਦੇ ਵਿੱਚ ਬੜੇ ਵੱਡੇ ਉਲਟਫੇਰ ਦੇਖਣ ਨੂੰ ਮਿਲੇ, ਖਾਸ ਕਰਕੇ Congress ਪਾਰਟੀ ਨੂੰ ਉਦੋਂ ਝਟਕਾ ਲੱਗਿਆ ਜਦੋਂ ਤਿੰਨ ਵੱਡੇ ਕਿਲੇ ਢਾਏ ਗਏ, ਯਾਨੀ ਕਿ ਸਭ ਤੋਂ ਵੱਡਾ ਕਿਲਾ ਸੀ ਡੇਰਾ ਬਾਬਾ ਨਾਨਕ, ਉਸ ਤੋਂ ਬਾਅਦ ਗਿੱਦੜਬਾਹਾ ਤੇ ਫਿਰ ਤੀਜਾ ਕਿਲਾ ਸੀ ਚੱਬੇਵਾਲ। ਬਰਨਾਲਾ ਇੱਕ ਹੀ ਸੀਟ ਜਿੱਤੀ, ਉਸ ਦੇ ਆਗੂ ਸੀ, ਹਲਕਾ ਇੰਚਾਰਜ ਬਣਾਇਆ ਗਿਆ ਸੀ ਪ੍ਰਤਾਪ ਸਿੰਘ ਬਾਜਵਾ। ਇੱਧਰ ਜਿਹੜੇ ਰਾਜਾ ਵੜਿੰਗ, ਰਾਜਾ ਵੜਿੰਗ ਦੀ ਧਰਮ ਪਤਨੀ ਵੀ ਹਾਰੀ ਗਿੱਦੜਬਾਹਾ ਤੋਂ। ਉਧਰ ਡੇਰਾ ਬਾਬਾ ਨਾਨਕ ਤੋਂ ਸੁਖਜਿੰਦਰ ਸਿੰਘ ਰੰਧਾਵਾ, ਜੋ ਮੌਜੂਦਾ ਐਮਪੀ ਨੇ ਅਤੇ ਸਾਬਕਾ ਮੁੱਖ ਮੰਤਰੀ ਵੀ ਰਹਿ ਚੁੱਕੇ ਨੇ ਪੰਜਾਬ ਦੇ, ਉਹਨਾਂ ਦੀ ਧਰਮ ਪਤਨੀ ਜਤਿੰਦਰ ਕੌਰ ਵੀ ਗੁਰਦੀਪ ਸਿੰਘ ਰੰਧਾਵਾ ਦੇ ਕੋਲੋਂ ਹਾਰੀ। ਇੱਧਰ ਝਟਕਿਆਂ ਦਾ ਨਾਮ ਹੀ ਨਹੀਂ ਲੈ ਰਹੀ Congress ਪਾਰਟੀ, ਕਿਉਂਕਿ Congress ਪਾਰਟੀ ਨੂੰ ਪਤਾ ਲੱਗ ਗਿਆ ਹੈ ਕਿ ਜਿਹੜੇ ਸਾਡੇ ਗਰਾਊਂਡ ਲੈਵਲ ਦੇ ਵੱਡੇ ਆਗੂ ਨੇ, ਉਹ ਅੰਦਰ ਖਾਤੇ ਸਾਡੀਆਂ ਜੜ੍ਹਾਂ ਵੱਢ ਰਹੇ ਨੇ। ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਆ ਰਹੀ ਹੈ, ਸੁਖਾਨੰਦਾ, ਬਿੱਟੂ ਖੰਨਾ ਅਤੇ ਸਤਵਿੰਦਰ ਕੌਰ, ਯਾਨੀ ਕਿ ਤਿੰਨ ਵੱਡੇ ਆਗੂਆਂ ਨੂੰ ਅੱਜ ਹਲਕਾ ਬਠਿੰਡਾ ਤੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ ਹੈ ਪਾਰਟੀ ਪ੍ਰਧਾਨ ਅਤੇ ਨਵੇਂ ਬਣੇ ਸਾਂਸਦ ਰਾਜਾ ਵੜਿੰਗ ਵੱਲੋਂ। ਸਾਂਸਦ ਰਾਜਾ ਵੜਿੰਗ ਨੇ ਕਿਹਾ ਕਿ ਇਹਨਾਂ ਵੱਲੋਂ ਅੰਦਰ ਖਾਤੇ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਦੀ ਸਪੋਰਟ ਕੀਤੀ ਜਾ ਰਹੀ ਸੀ, ਕਿਉਂਕਿ ਇਹਨਾਂ ਨੂੰ Congress ਪਾਰਟੀ ਵੱਲੋਂ ਚੋਣ ਮੈਦਾਨ ਦੇ ਵਿੱਚ ਨਹੀਂ ਉਤਾਰਿਆ ਗਿਆ। ਸੂਤਰ ਦੱਸਦੇ ਨੇ ਕਿ ਇਹਨਾਂ ਨੂੰ ਬੜੇ ਵੱਡੇ ਝਟਕੇ ਲੱਗੇ ਨੇ। ਤਿੰਨਾਂ ਨੂੰ ਅੱਜ 6 ਸਾਲਾਂ ਵਾਸਤੇ Congress ਪਾਰਟੀ ਦੇ ਵਿੱਚੋਂ ਬਾਹਰ ਕੱਢ ਦਿੱਤਾ ਗਿਆ ਹੈ। ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਕਿ ਰਾਜਾ ਵੜਿੰਗ ਨੇ ਕਿਹਾ ਕਿ ਜੇਕਰ ਕੋਈ ਅਜਿਹਾ ਅੱਗੇ ਤੋਂ ਕਰੇਗਾ, ਚਾਹੇ ਉਹ ਸਾਬਕਾ ਮੰਤਰੀ ਹੋਵੇ, ਚਾਹੇ ਉਹ ਸਾਬਕਾ ਵਿਧਾਇਕ ਹੋਵੇ, ਚਾਹੇ ਉਹ ਟਕਸਾਲੀ ਆਗੂ ਹੋਵੇ Congress ਦਾ, ਉਸ ਨੂੰ ਕਿਸੇ ਵੀ ਹਾਲ ਦੇ ਵਿੱਚ ਬਖਸ਼ਿਆ ਨਹੀਂ ਜਾਵੇਗਾ ਕਿ ਜੇਕਰ ਜਿੱਥੇ ਖਾਂਦੇ ਨੇ ਉੱਥੇ ਛੇਕ ਕਰਦੇ ਨੇ, ਇਸ ਤਰ੍ਹਾਂ ਦੇ ਪਰਸਨ, ਵਿਅਕਤੀ ਸਾਨੂੰ Congress ਪਾਰਟੀ ਦੇ ਵਿੱਚ ਨਹੀਂ ਚਾਹੀਦੇ। ਇਸ ਲਈ ਅੱਜ ਅੱਕੇ ਹੋਏ ਰਾਜਾ ਵੜਿੰਗ ਨੇ ਇਹਨਾਂ ਤਿੰਨਾਂ ਵੱਡੇ ਆਗੂਆਂ ਨੂੰ Congress ਤੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਅਤੇ ਲਿਸਟ ਜਿਹੜੀ ਹੈ ਉਹ Congress ਦੀ ਹਾਈ ਕਮਾਂਡ ਨੂੰ ਭੇਜ ਦਿੱਤੀ ਹੈ। ਧੰਨਵਾਦ।